ਸਾਡੇ ਵਾਲੇ ਭਾਵੇਂ ਯਾਦ ਰੱਖਣ ਜਾਂ ਨਾ ਰੱਖਣ, ਪਰ ਇਹਨਾਂ ਵਰਗੇ ਤਾਂ ਨਹੀਂ ਕਦੇ ਭੁੱਲਦੇ।
ਕੁਝ ਟਾਈਮ ਪਹਿਲਾਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ justin trudeau ਨੇ ਕੈਨੇਡਾ ਗਵਰਨਮੈਂਟ ਵੱਲੋਂ ਆਲਮੋਸਟ ਸੌ ਸਾਲ ਪਹਿਲਾਂ ਸਿੱਖਾਂ ਨਾਲ ਕੀਤੇ ਧੱਕੇ ਐਂਡ ਡਿਸਕ੍ਰਿਮੀਨੇਸ਼ਨ ਲਈ ਮਾਫੀ ਮੰਗੀ ਸੀ।
Today I rise in this House to offer an apology on behalf of the Government of Canada for our role in the Komagata Maru incident.
ਸੋਚ ਕੇ ਦੇਖੋ, ਤੁਹਾਡੇ ਕੋਲ ਪਾਸਪੋਰਟ ਵੀ ਹੈ, ਟਿਕਟ ਵੀ ਹੈ, ਤੁਸੀਂ ਲੀਗਲ ਤਰੀਕੇ ਨਾਲ ਇੱਕ ਕੰਟਰੀ ਵਿੱਚ ਜਾ ਰਹੇ ਹੋ, ਪਰ ਜਦੋਂ ਤੁਸੀਂ ਪਹੁੰਚਦੇ ਹੋ ਤੁਹਾਨੂੰ ਐਂਟਰ ਨਹੀਂ ਕਰਨ ਦਿੱਤਾ ਜਾਂਦਾ। ਇਹ ਕੋਈ ਫਿਲਮ ਦੀ ਕਹਾਣੀ ਨਹੀਂ, ਇੱਕ ਅਸਲੀ ਸਟੋਰੀ ਹੈ। ਇਹ ਕਹਾਣੀ ਹੈ Komagata maru ਦੀ, ਇੱਕ ਜਹਾਜ਼ ਜੋ ਉੱਨੀ ਸੌ ਚੌਦਾਂ ਵਿੱਚ ਤਿੰਨ ਸੌ ਛਿਹੱਤਰ ਪੈਸੇਂਜਰਸ, ਜਿਨ੍ਹਾਂ ਵਿੱਚ ਜ਼ਿਆਦਾਤਰ ਸਿੱਖ, ਮੁਸਲਮਾਨ ਤੇ ਹਿੰਦੂ ਪੈਸੇਂਜਰ ਸੀ, ਉਹਨਾਂ ਨੂੰ ਕੈਨੇਡਾ ਲੈ ਕੇ ਗਿਆ ਸੀ, ਪਰ ਕੈਨੇਡਾ ਦੀ ਸਰਕਾਰ ਨੇ ਇਹਨਾਂ ਦੀ ਐਂਟਰੀ ਡਿਨਾਈ ਕਰਤੀ। Komagata maru ਸਿਰਫ ਇੱਕ ਜਹਾਜ਼ ਨਹੀਂ ਸੀ, ਇੱਕ ਰੈਵੋਲਿਊਸ਼ਨ ਦਾ ਸਿੰਬਲ ਬਣ ਗਿਆ। ਪਰ ਸਵਾਲ ਇਹ ਹੈ ਕਿ ਕੀ ਰੀਜ਼ਨ ਸੀ ਕਿ ਕੈਨੇਡਾ ਨੇ ਇਸ ਜਹਾਜ਼ ਨੂੰ ਆਲਮੋਸਟ ਦੋ ਮਹੀਨੇ ਤੱਕ ਐਂਟਰ ਨਹੀਂ ਕਰਨ ਦਿੱਤਾ? ਨਾ ਖਾਣਾ ਸੀ, ਨਾ ਪਾਣੀ ਸੀ। ਬੱਚੇ, ਬਜ਼ੁਰਗ, ਨੌਜਵਾਨ ਸਾਰੇ ਜਹਾਜ਼ ਦੇ ਉੱਪਰ ਇੱਕ ਪ੍ਰਿਜ਼ਨਰਸ ਦੀ ਲਾਈਫ ਜੀ ਰਹੇ ਸੀ। ਐਂਡ ਇਹ ਜਰਨੀ ਵਿੱਚ ਕਿਵੇਂ ਲੋਕਾਂ ਨੇ ਆਪਣੀ ਜਾਨ ਗਵਾਈ।
Bottom line is you don't belong here. If they don't turn back now, there will be violence.
ਇਹ ਜਹਾਜ਼ ਵਾਪਸ ਇੰਡੀਆ ਜਾਏਗਾ।
ਪਹਿਲਾਂ ਗੱਲ ਕਰਦੇ ਹਾਂ ਬੈਕਗ੍ਰਾਉਂਡ ਦੀ। eighteen nineties ਦੇ ਐਂਡ 'ਚ ਕਈ ਪੰਜਾਬੀ ਲੋਕ, ਖਾਸ ਕਰਕੇ ਬ੍ਰਿਟਿਸ਼ ਇੰਡੀਅਨ ਆਰਮੀ ਦੇ ਫਾਰਮਰ ਸੋਲਜਰਸ, ਬੈਟਰ ਲਾਈਫ ਲਈ ਕੈਨੇਡਾ ਜਾ ਰਹੇ ਸੀ। ਕੈਨੇਡਾ ਐਂਡ ਇੰਡੀਆ ਦੋਨੋਂ ਕੰਟਰੀਜ਼ ਤੇ ਬ੍ਰਿਟਿਸ਼ ਦਾ ਰਾਜ ਸੀ, ਬਟ ਜਿਵੇਂ ਬ੍ਰਿਟਿਸ਼ ਗਵਰਨਮੈਂਟ ਇੰਡੀਅਨਸ ਨੂੰ ਟਰੀਟ ਕਰਦੀ ਸੀ, ਉਹਨਾਂ ਦਾ ਬਿਹੇਵੀਅਰ ਕੈਨੇਡੀਅਨਸ ਲਈ ਬਿਲਕੁਲ ਆਪੋਜ਼ਿਟ ਸੀ। ਇੰਡੀਆ ਦੇ ਮੁਕਾਬਲੇ ਕੈਨੇਡੀਅਨਸ ਕੁਝ ਹੱਦ ਤੱਕ ਫ੍ਰੀ ਸੀ। ਬਾਈ ਜੂਨ ਅਠਾਰਾਂ ਸੌ ਸਤਾਨਵੇਂ ਯੂਕੇ ਵਿੱਚ ਕੁਈਨ ਵਿਕਟੋਰੀਆ ਦੀ ਡਾਇਮੰਡ ਜੁਬਲੀ ਸੈਲੀਬ੍ਰੇਸ਼ਨ ਹੋਣੀ ਸੀ। ਉਦੋਂ ਬ੍ਰਿਟਿਸ਼ ਆਰਮੀ ਨੇ ਬਹੁਤ ਪੰਜਾਬੀ ਸੋਲਜਰਸ ਨੂੰ ਰਿਕਰੂਟ ਕੀਤਾ ਹੋਇਆ ਸੀ। ਇਹੀ ਬ੍ਰਿਟਿਸ਼ ਆਰਮੀ ਨੇ ਸਿੱਖ ਰੈਜੀਮੈਂਟ ਦੇ ਨਾਲ ਕੁਈਨ ਵਿਕਟੋਰੀਆ ਦੀ ਡਾਇਮੰਡ ਜੁਬਲੀ ਸੈਲੀਬ੍ਰੇਟ ਕਰਨ ਲਈ ਯੂਕੇ ਜਾਣਾ ਸੀ। ਐਂਡ ਇਹ ਸੈਲੀਬ੍ਰੇਸ਼ਨ ਤੋਂ ਬਾਅਦ ਇਹ ਆਰਮੀ ਦੇ ਸੋਲਜਰਸ ਨੂੰ ਕੈਨੇਡਾ ਦੇ ਵੈਂਕੂਵਰ ਵਿੱਚ ਕੈਂਪ ਕੀਤਾ ਜਾਂਦਾ। ਸਿੱਖ ਰੈਜੀਮੈਂਟ ਨੂੰ ਲੀਡ ਕਰ ਰਹੇ ਸੀ ਰਿਸਾਲਦਾਰ ਮੇਜਰ ਕੇਸਰ ਸਿੰਘ। ਕੇਸਰ ਸਿੰਘ ਐਂਡ ਬਾਕੀ ਦੇ ਸਿੱਖ ਰੈਜੀਮੈਂਟ ਨੂੰ ਕੈਨੇਡਾ ਬਹੁਤ ਪਸੰਦ ਆਇਆ, ਕਿਉਂਕਿ ਇੰਡੀਆ ਦੇ ਕੰਪੈਰੀਜ਼ਨ ਇਹ ਕੰਟਰੀ ਵਿੱਚ ਫਰੀਡਮ ਸੀ, ਇਨਫਰਾਸਟ੍ਰਕਚਰ ਡਿਵੈਲਪਡ ਸੀ ਐਂਡ ਸਟੈਂਡਰਡ ਆਫ living ਬਹੁਤ ਵਧੀਆ ਸੀ। ਵਾਪਸ ਆ ਕੇ ਇਹੀ ਸੋਲਜਰਸ ਨੇ ਲੋਕਲ ਇੰਡੀਅਨਸ ਨੂੰ ਕੈਨੇਡਾ ਬਾਰੇ ਦੱਸਿਆ, Canada the life and income opportunities ਬਾਰੇ ਐਜੂਕੇਟ ਕੀਤਾ। ਉਸ ਟਾਈਮ ਕੈਨੇਡਾ ਵਿੱਚ agriculture and mining industry boom ਤੇ ਸੀ, ਜਿਹਦੇ ਕਰਕੇ ਕੈਨੇਡਾ ਨੂੰ ਬਹੁਤ ਜ਼ਿਆਦਾ ਲੇਬਰ ਫੋਰਸ ਚਾਹੀਦੀ ਸੀ। ਇਹੀ ਡਿਮਾਂਡ ਕਰਕੇ ਪੰਜਾਬ ਦੇ ਲੋਕਾਂ ਨੂੰ ਕੈਨੇਡਾ ਜਾ ਕੇ ਕੰਮ ਕਰਨ ਦਾ ਮੌਕਾ ਮਿਲਣ ਲੱਗ ਗਿਆ। ਜਿਵੇਂ ਦੱਸਿਆ ਕਿ ਉਸ ਟਾਈਮ ਇਹਨਾਂ ਦੋਨੋਂ ਕੰਟਰੀਜ਼ ਤੇ ਬ੍ਰਿਟਿਸ਼ ਰੂਲ ਸੀ, ਤਾਂ ਦੋਨੋਂ ਕੰਟਰੀਜ਼ 'ਚ ਟਰੈਵਲ ਕਰਨ ਲਈ ਕਿਸੇ ਵੀ ਵੀਜ਼ੇ ਦੀ ਜ਼ਰੂਰਤ ਨਹੀਂ ਸੀ। ਲਾਰਜ ਨੰਬਰ 'ਚ ਪੰਜਾਬ ਤੋਂ ਇਮੀਗ੍ਰੇਸ਼ਨ ਸ਼ੁਰੂ ਹੋ ਗਈ, ਜਿਹਦੇ ਕਰਕੇ ਲੋਕਲ ਕੈਨੇਡੀਅਨਸ 'ਚ ਬਹੁਤ ਹੇਟ ਆ ਗਈ।
ਇਹ ਗੁੱਸੇ ਦਾ ਇੱਕ ਰੀਜ਼ਨ ਸੀ ਕਿ ਜਿਹੜਾ ਕੰਮ ਕੈਨੇਡਾ ਦੇ ਸਿਟੀਜ਼ਨ ਹਾਈ ਪੇ 'ਚ ਕਰਦੇ ਸੀ, ਪੰਜਾਬ ਦੇ ਇਮੀਗ੍ਰੈਂਟਸ ਉਹੀ ਕੰਮ ਹਾਫ ਪੇ ਰੇਟ ਤੇ ਕਰਨ ਨੂੰ ਤਿਆਰ ਸੀ, ਜਿਹਦੇ ਕਰਕੇ ਲੋਕਲ ਕੰਪਨੀਜ਼ ਨੇ ਇਮੀਗ੍ਰੈਂਟਸ ਨੂੰ ਪ੍ਰੈਫਰੈਂਸ ਦੇਣੀ ਸ਼ੁਰੂ ਕਰਤੀ। ਇਹਦਾ ਰਿਜ਼ਲਟ ਇਹ ਹੋਇਆ ਕਿ ਲੋਕਲ ਕੈਨੇਡੀਅਨਸ ਦੀ ਜੌਬ ਖਤਰੇ 'ਚ ਹੋ ਗਈ। ਜੌਬ ਖਤਮ ਹੋਣ ਦੇ ਨਾਲ-ਨਾਲ ਇਹ ਹੇਟ ਦਾ ਇੱਕ ਹੋਰ ਰੀਜ਼ਨ ਸੀ, ਉਹ ਸੀ ਗੋਰਾ ਰੰਗ ਤੇ ਵਾਈਟ ਸੁਪਰੀਮੇਸੀ। ਕੈਨੇਡਾ ਵਿੱਚ ਵਾਈਟ ਕੈਨੇਡਾ ਪਾਲਿਸੀ ਚੱਲ ਰਹੀ ਸੀ। ਇਹਨਾਂ ਪਾਲਿਸੀਜ਼ ਦਾ ਮਤਲਬ ਸੀ ਏਸ਼ੀਅਨਸ ਨੂੰ ਦੂਰ ਰੱਖੋ। ਨਾਈਨਟੀਨ ਹੰਡਰਡ 'ਚ ਕੈਨੇਡਾ ਵਿੱਚ ਪੰਜਾਬੀਆਂ ਦੀ ਪੋਪੂਲੇਸ਼ਨ ਸਿਰਫ ਸੌ ਸੀ। ਉੱਨੀ ਸੌ ਛੇ ਤੱਕ ਇਹ ਪੋਪੂਲੇਸ਼ਨ ਵੱਧ ਕੇ ਸੋਲਾਂ ਸੌ ਹੋ ਗਈ। ਵੈਂਕੂਵਰ 'ਚ ਪੰਜਾਬੀ ਕਮਿਊਨਿਟੀ ਵੱਧ ਰਹੀ ਸੀ, ਗੁਰਦੁਆਰਾ ਸਾਹਿਬ ਬਣ ਰਹੇ ਸੀ, ਬਿਜ਼ਨੈਸਿਸ ਖੁੱਲ੍ਹ ਰਹੇ ਸੀ, ਬਟ ਪੰਜਾਬੀਆਂ ਦੀ ਆਹੀ ਗਰੋਥ ਤੋਂ ਲੋਕਲ ਹੇਟ ਹੋਰ ਵਧਣ ਲੱਗ ਗਈ। ਇਹੀ ਹੇਟ ਕਰਕੇ ਉੱਨੀ ਸੌ ਸੱਤ 'ਚ ਵੈਂਕੂਵਰ ਵਿੱਚ ਐਂਟੀ ਓਰੀਐਂਟਲ ਰਾਇਟਸ ਹੋਏ, ਜੋ ਇਮੀਗ੍ਰੈਂਟਸ ਦੇ ਅਗੇਂਸਟ ਸੀ। ਇਹਦੇ ਵਿੱਚ ਬਹੁਤ ਲੋਕ ਇੰਜਰਡ ਹੋਏ ਐਂਡ ਮਰੇ ਵੀ। ਰਾਇਟਸ ਤੋਂ ਬਾਅਦ ਲੋਕਲ ਕੈਨੇਡੀਅਨਸ ਨੇ ਗਵਰਨਮੈਂਟ ਤੇ ਪ੍ਰੈਸ਼ਰ ਬਣਾਉਣਾ ਸ਼ੁਰੂ ਕੀਤਾ, ਜਿਹਦੇ ਕਾਰਨ ਕੈਨੇਡੀਅਨ ਗਵਰਨਮੈਂਟ ਨੇ ਇਮੀਗ੍ਰੇਸ਼ਨ ਨੂੰ ਰੋਕਣ ਲਈ ਅੱਠ ਜਨਵਰੀ ਉੱਨੀ ਸੌ ਅੱਠ ਵਿੱਚ ਸਟ੍ਰਿਕਟ ਰੂਲਸ ਇਨਫੋਰਸ ਕੀਤੇ। ਜਿਹੜੇ ਪੰਜਾਬੀ ਹਰ ਸਾਲ ਹਜ਼ਾਰਾਂ ਦੀ ਗਿਣਤੀ ਵਿੱਚ ਆ ਰਹੇ ਸੀ, ਇਹ ਰੂਲਸ ਦੇ ਕਾਰਨ ਉੱਨੀ ਸੌ ਨੌ ਵਿੱਚ ਸਿਰਫ ਛੇ ਪੰਜਾਬੀ ਕੈਨੇਡਾ ਆ ਪਾਏ। ਇਹੀ ਰੂਲ ਸੀ ਕਿ ਉਸ ਟਾਈਮ ਜੋ ਵੀ ਕੈਨੇਡਾ ਆ ਰਿਹਾ ਸੀ, ਉਹਦੇ ਕੋਲ ਐਟਲੀਸਟ ਦੋ ਸੌ ਡਾਲਰ ਹੋਣੇ ਚਾਹੀਦੇ ਸੀ, ਜੋ ਕਿ ਉਸ ਟਾਈਮ ਇੱਕ ਵੱਡੀ ਅਮਾਉਂਟ ਸੀ। ਜੇ ਕਿਸੇ ਇੰਡੀਅਨ ਕੋਲ ਉਸ ਟਾਈਮ ਦੋ ਸੌ ਡਾਲਰ ਨਹੀਂ, ਤਾਂ ਉਹਨੇ ਕੈਨੇਡਾ ਆ ਕੇ ਕੀ ਕਰਨਾ? ਇੱਕ ਹੋਰ ਰੂਲ ਸੀ ਕਿ ਜੇ ਕੋਈ ਕੈਨੇਡਾ ਆਉਣਾ ਚਾਹੁੰਦਾ ਹੈ ਤਾਂ ਉਹਨੂੰ ਕੰਟੀਨਿਊਸ ਜਰਨੀ, ਮਤਲਬ ਬਿਨਾਂ ਕਿਸੇ ਹੋਰ ਕੰਟਰੀ 'ਚ ਰੁਕੇ ਸਿੱਧਾ ਆਉਣਾ ਪੈਣਾ, ਕਿ ਉਸ ਟਾਈਮ ਇੰਡੀਆ ਟੂ ਕੈਨੇਡਾ ਕੋਈ ਡਾਇਰੈਕਟ ਸ਼ਿਪ ਨਹੀਂ ਚੱਲਦੀ ਸੀ ਐਂਡ ਲੋਕਾਂ ਨੂੰ ਜਾਪਾਨ ਜਾਂ ਹਵਾਈ ਰੁਕ ਕੇ ਆਉਣਾ ਪੈਂਦਾ ਸੀ। ਲਾਸਟ ਰੂਲ ਸੀ ਕਿ ਜਿਹੜੀ ਵੀ ਸ਼ਿਪ ਤੇ ਇਮੀਗ੍ਰੈਂਟਸ ਨੇ ਆਉਣਾ ਸੀ, ਉਹ ਕੰਪਨੀ ਉਹਨਾਂ ਦੀ ਹੀ ਕੰਟਰੀ ਵਿੱਚ ਰਜਿਸਟਰ ਹੋਵੇ। ਇਹ ਸਾਰੇ ਰੂਲਸ ਤਾਂ ਬਸ ਕਹਿਣ ਨੂੰ ਸੀ, ਇੱਕ ਪਲਾਨ ਡਿਸਕ੍ਰਿਮੀਨੇਟਰੀ ਬੈਨ ਸੀ ਇੰਡੀਅਨ ਇਮੀਗ੍ਰੈਂਟਸ ਤੇ। ਫਿਰ ਆਇਆ ਉੱਨੀ ਸੌ ਚੌਦਾਂ, ਗੁਰਦਿੱਤ ਸਿੰਘ ਸੰਧੂ, ਸਿੰਗਾਪੁਰ ਬੇਸਡ ਇੱਕ ਬਿਜ਼ਨਸਮੈਨ, ਜਿਹਨੇ ਡਿਸਾਈਡ ਕੀਤਾ ਕਿ ਉਹ Komagata maru ਜਹਾਜ਼ ਚਾਰਟਰ ਕਰਨਗੇ ਤੇ ਪੰਜਾਬੀਆਂ ਨੂੰ ਕੈਨੇਡਾ ਲੈ ਕੇ ਜਾਣਗੇ ਇੱਕ ਲੀਗਲ ਤਰੀਕੇ ਨਾਲ। ਗੁਰਦਿੱਤ ਸਿੰਘ ਇੱਕ ਰਿਚ ਐਂਡ ਵੈਲਦੀ ਫੈਮਿਲੀ ਤੋਂ ਸੀ। ਇਹ ਰੂਲਸ ਨੂੰ ਚੈਲੰਜ ਕਰਨ ਲਈ ਉਹਨਾਂ ਨੇ ਇੰਡੀਆ ਵਿੱਚ ਸਭ ਤੋਂ ਪਹਿਲਾਂ ਆਪਣੇ ਨਾਮ ਦੇ ਅੰਡਰ ਇੱਕ ਵਾਟਰ ਟਰਾਂਸਪੋਰਟੇਸ਼ਨ ਕੰਪਨੀ ਰਜਿਸਟਰ ਕਰਵਾਈ। ਇਹੀ ਕੰਪਨੀ ਲਈ ਗੁਰਦਿੱਤ ਸਿੰਘ ਨੇ ਜਾਪਾਨ ਦੀ ਕੰਪਨੀ ਤੋਂ ਇੱਕ ਸ਼ਿਪ ਲੀਜ਼ ਤੇ ਲਿੱਤੀ, ਜਿਹਦਾ ਨਾਮ ਸੀ Komagata maru, ਐਂਡ ਗੁਰਦਿੱਤ ਸਿੰਘ ਨੇ ਇਹ ਸ਼ਿਪ ਦਾ ਨਾਮ ਰੱਖਿਆ ਗੁਰੂ ਨਾਨਕ ਜਹਾਜ਼। ਇਹ ਸ਼ਿਪ ਵਿੱਚ ਟੋਟਲ ਤਿੰਨ ਸੌ ਛਿਹੱਤਰ ਇੰਡੀਅਨ ਸੀ, ਜਿਹਦੇ ਵਿੱਚ ਜ਼ਿਆਦਾਤਰ ਸਿੱਖ ਸੀਗੇ। ਗੁਰਦਿੱਤ ਸਿੰਘ ਨੇ ਹਰ ਪੈਸੇਂਜਰਸ ਨੂੰ ਦੋ ਸੌ ਡਾਲਰ ਵੀ ਦਿੱਤੇ ਤਾਂ ਕਿ ਉਹ ਨਵੇਂ ਰੂਲਸ ਲਈ ਐਲੀਜੀਬਲ ਹੋ ਸਕਣ। ਅਪ੍ਰੈਲ ਚਾਰ ਉੱਨੀ ਸੌ ਚੌਦਾਂ ਨੂੰ Komagata maru ਦੀ ਜਰਨੀ ਸ਼ੁਰੂ ਹੁੰਦੀ ਹੈ ਹਾਂਗਕਾਂਗ ਤੋਂ, ਸਿਰਫ ਇੱਕ ਸੌ ਪੈਂਹਠ ਪੈਸੇਂਜਰਸ ਨਾਲ। ਹੌਲੀ ਹੌਲੀ ਰਾਸਤੇ ਵਿੱਚ ਡਿਫਰੈਂਟ ਲੋਕੇਸ਼ਨਸ ਤੋਂ ਹੋਰ ਪੈਸੇਂਜਰਸ ਵਧਦੇ ਰਹੇ। ਗੁਰਦਿੱਤ ਸਿੰਘ Komagata maru ਤੋਂ ਪਹਿਲਾਂ ਗਦਰ ਮੂਵਮੈਂਟ ਨਾਲ ਐਸੋਸੀਏਟਡ ਸੀ। ਗਦਰ ਮੂਵਮੈਂਟ ਇੰਡੀਆ ਦੀ ਫਰੀਡਮ ਲਈ ਇੱਕ ਰੈਵੋਲਿਊਸ਼ਨਰੀ ਮੂਵਮੈਂਟ ਸੀ, ਜੋ ਯੂ ਐਸ ਏ ਐਂਡ ਕੈਨੇਡਾ ਦੇ ਪੰਜਾਬੀ ਰੈਜ਼ੀਡੈਂਟਸ ਵੱਲੋਂ ਆਰਗੇਨਾਈਜ਼ ਕੀਤੀ ਗਈ ਸੀ। Komagata maru ਦੀ ਜਰਨੀ ਦੇ ਦੌਰਾਨ ਇਹ ਸ਼ਿਪ ਤੇ ਗਦਰ ਮੂਵਮੈਂਟ ਦੇ ਬਾਰੇ ਪੈਸੇਂਜਰਸ ਨੂੰ ਐਜੂਕੇਟ ਕੀਤਾ ਗਿਆ, ਉਹਨਾਂ ਦਾ ਲਿਟਰੇਚਰ ਵੰਡਿਆ ਗਿਆ ਐਂਡ ਸਾਰੇ ਪੈਸੇਂਜਰਸ ਨੂੰ ਫਰੀਡਮ ਫਾਈਟ ਲਈ ਮੋਟੀਵੇਟ ਕੀਤਾ ਗਿਆ, ਜੋ ਕਿ ਬ੍ਰਿਟਿਸ਼ਰਸ ਦੇ ਰੂਲ ਦੇ ਅੰਡਰ ਇਲੀਗਲ ਸੀ। ਇਹ ਸ਼ਿਪ ਹਜੇ ਰਾਸਤੇ ਵਿੱਚ ਹੀ ਸੀ ਕਿ ਕੈਨੇਡਾ ਦੀ ਗਵਰਨਮੈਂਟ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਪਹੁੰਚ ਗਈ।
ਕੈਨੇਡੀਅਨ ਗਵਰਨਮੈਂਟ ਨੂੰ ਪਤਾ ਸੀ ਕਿ ਇਹ ਸ਼ਿਪ ਵਿੱਚ ਜਿੰਨੇ ਵੀ ਪੈਸੇਂਜਰਸ ਨੇ, ਉਹ ਜ਼ਿਆਦਾਤਰ ਇੰਡੀਅਨਸ ਨੈਸ਼ਨਲਿਸਟ ਨੇ, ਜੋ ਕਿ ਇੱਕ ਬ੍ਰਿਟਿਸ਼ ਗਵਰਨਮੈਂਟ ਲਈ ਪ੍ਰੋਬਲਮ ਬਣ ਸਕਦੇ ਨੇ ਕੈਨੇਡਾ ਵਿੱਚ। ਸਿਕਿਉਰਿਟੀ ਰਿਸਕ ਦੇ ਨਾਲ-ਨਾਲ ਕੈਨੇਡੀਅਨ ਗਵਰਨਮੈਂਟ ਇੰਡੀਅਨ ਇਮੀਗ੍ਰੈਂਟਸ ਦੇ ਅਗੇਂਸਟ ਡਿਸਕ੍ਰਿਮੀਨੇਟ ਵੀ ਕਰ ਰਹੀ ਸੀ। ਕੈਨੇਡਾ ਦੀ ਨਿਊਜ਼ ਮੀਡੀਆ ਵਿੱਚ ਇਹ ਸ਼ਿਪ ਬਾਰੇ ਗੱਲ ਹੋਣ ਲੱਗ ਗਈ। ਨਿਊਜ਼ ਨੂੰ ਬਿਲਕੁਲ ਆਪੋਜ਼ਿਟ ਕਰਕੇ ਬ੍ਰੌਡਕਾਸਟ ਕੀਤਾ ਗਿਆ। ਲੋਕਾਂ ਨੂੰ ਦੱਸਿਆ ਗਿਆ ਕਿ ਹੁਣ ਬਰਾਊਨ ਲੋਕ ਇਲੀਗਲ ਵੇ ਨਾਲ ਕੈਨੇਡਾ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹਨੂੰ ਬਰਾਊਨ ਇਨਵੇਜਨ ਦਾ ਨਾਮ ਦਿੱਤਾ ਗਿਆ। ਹੁਣ ਹੋਇਆ ਇਹ ਕਿ ਕੈਨੇਡਾ ਦੇ ਆਫੀਸਰਸ ਨੇ ਸ਼ਿਪ ਨੂੰ ਕੈਨੇਡਾ ਪਹੁੰਚਣ ਤੋਂ ਪਹਿਲਾਂ ਆਪਣਾ ਲੀਗਲ ਕੰਮ ਸ਼ੁਰੂ ਕਰਤਾ। ਜਿਹੜੇ ਪੰਜਾਬੀ ਆਲਰੇਡੀ ਕੈਨੇਡਾ ਰਹਿੰਦੇ ਸੀ, ਉਹ ਤਾਂ ਚਾਹੁੰਦੇ ਸੀ ਕਿ ਇਹ ਸ਼ਿਪ ਕੈਨੇਡਾ ਐਂਟਰ ਹੋਏ, ਕਿਉਂਕਿ ਉਹਨਾਂ ਦੇ ਫੈਮਿਲੀ ਮੈਂਬਰਸ ਇਹੀ ਸ਼ਿਪ ਤੇ ਸੀ। ਤੇਈ ਮਈ ਉੱਨੀ ਸੌ ਚੌਦਾਂ Komagata maru ਵੈਂਕੂਵਰ ਪਹੁੰਚਿਆ। ਜਦੋਂ Komagata maru ਕੈਨੇਡੀਅਨ ਬਾਰਡਰ ਤੇ ਪਹੁੰਚਦਾ ਹੈ ਤਾਂ ਇਹਨੂੰ ਉੱਥੇ ਹੀ ਰੋਕ ਦਿੱਤਾ ਜਾਂਦਾ ਹੈ ਐਂਡ ਡੌਕ ਕਰਨ ਦੀ ਪਰਮਿਸ਼ਨ ਨਹੀਂ ਮਿਲਦੀ। ਕੈਨੇਡੀਅਨ ਗਵਰਨਮੈਂਟ ਨੇ ਕੰਟੀਨਿਊਸ ਜਰਨੀ ਲਾਅ ਦਾ ਬਹਾਨਾ ਬਣਾਇਆ। ਕਹਿੰਦੇ ਤੁਸੀਂ ਬਿਨਾਂ ਰੁਕੇ ਡਾਇਰੈਕਟ ਸਫ਼ਰ ਕਰਕੇ ਨਹੀਂ ਆਏ, ਤੁਸੀਂ ਐਂਟਰ ਨਹੀਂ ਕਰ ਸਕਦੇ। ਪਰ ਅਸਲੀ ਰੀਜ਼ਨ ਸੀ ਰੇਸ਼ੀਅਲ ਡਿਸਕ੍ਰਿਮੀਨੇਸ਼ਨ। ਤਿੰਨ ਸੌ ਛਿਹੱਤਰ ਪੈਸੇਂਜਰਸ ਵਿੱਚੋਂ ਕਿਸੇ ਨੂੰ ਵੀ ਲੈਂਡ ਕਰਨ ਦੀ ਪਰਮਿਸ਼ਨ ਨਹੀਂ ਮਿਲੀ। ਸ਼ਿਪ ਦੇ ਸਾਰੇ ਪੈਸੇਂਜਰ ਨੇ ਸਮਝਿਆ ਕਿ ਸ਼ਾਇਦ ਇੱਕ ਜਾਂ ਦੋ ਦਿਨ 'ਚ ਇਹਦਾ ਸੋਲਿਊਸ਼ਨ ਨਿਕਲ ਆਊਗਾ, ਪਰ ਉੱਥੇ ਦੋ ਮਹੀਨੇ ਲੱਗ ਗਏ। ਨਾ ਖਾਣਾ ਸੀ, ਨਾ ਪਾਣੀ ਸੀ। ਬੱਚੇ, ਬਜ਼ੁਰਗ, ਨੌਜਵਾਨ ਸਾਰੇ ਜਹਾਜ਼ ਦੇ ਉੱਪਰ ਇੱਕ ਪ੍ਰਿਜ਼ਨਰਸ ਵਰਗੀ ਹਾਲਤ 'ਚ ਜੀ ਰਹੇ ਸੀ। ਪੰਜਾਬੀ ਕਮਿਊਨਿਟੀ ਵੈਂਕੂਵਰ 'ਚ ਪ੍ਰੋਟੈਸਟ ਕਰ ਰਹੀ ਸੀ, ਗੁਰਦੁਆਰਾ ਸਾਹਿਬ 'ਚ ਲੰਗਰ ਬਣ ਰਹੇ ਸੀ, ਲਾਇਰਸ ਨੇ ਕੇਸ ਫਾਈਲ ਕੀਤੇ, ਪਰ ਸਰਕਾਰ ਨੇ ਕਹਿ ਦਿੱਤਾ no matter what, they are going back. Almost ਦੋ ਮਹੀਨੇ ਬਾਅਦ ਵੀ ਜਦੋਂ ਸਿੱਖ ਵਾਪਸ ਜਾਣ ਲਈ ਤਿਆਰ ਨਹੀਂ ਸੀ, ਤਾਂ ਕੈਨੇਡੀਅਨ ਗਵਰਨਮੈਂਟ ਨੇ ਇੱਕ ਸੀ ਲਾਈਨ ਸ਼ਿਪ ਉੱਥੇ ਭੇਜਿਆ ਤਾਂ ਕਿ ਜਹਾਜ਼ ਨੂੰ ਖਿੱਚ ਕੇ ਕੈਨੇਡੀਅਨ ਬਾਰਡਰਸ ਤੋਂ ਬਾਹਰ ਕਰ ਦੇਣ। Komagata maru ਦੇ ਪੈਸੇਂਜਰਸ ਆਲਰੇਡੀ ਕੈਨੇਡੀਅਨ ਗਵਰਨਮੈਂਟ ਦੇ ਅਗੇਂਸਟ ਅੱਕੇ ਹੋਏ ਸੀ, ਜਿਹਦੇ ਕਰਕੇ ਉਹਨਾਂ ਨੇ ਕੈਨੇਡਾ ਦੀ ਸੀ ਲਾਈਨ ਸ਼ਿਪ ਤੇ ਕਾਊਂਟਰ ਅਟੈਕ ਕਰਤਾ। ਉਸ ਟਾਈਮ ਸਾਰੇ ਸ਼ਿਪ ਕੋਲ ਤੇ ਚੱਲਦੇ ਸੀ। ਉੱਨੀ ਜੁਲਾਈ ਨੂੰ ਸੀ ਲਾਈਨ ਸ਼ਿਪ ਦੇ ਨੇੜੇ ਆਂਦੇ ਹੀ Komagata maru ਦੇ ਪੈਸੇਂਜਰਸ ਨੇ ਸੀ ਲਾਈਨ ਸ਼ਿਪ ਤੇ ਕੋਲ ਨਾਲ ਅਟੈਕ ਕਰਨਾ ਸ਼ੁਰੂ ਕਰਤਾ। ਕੈਨੇਡਾ ਦੇ ਦ ਸਨ ਨਿਊਜ਼ਪੇਪਰ ਨੇ ਅਗਲੇ ਹੀ ਦਿਨ ਇਹ ਨਿਊਜ਼ ਪਬਲਿਸ਼ ਕੀਤੀ। ਇਹ ਅਟੈਕ ਦੇ ਕਾਰਨ ਵੀਹ ਤੋਂ ਵੱਧ ਕੈਨੇਡੀਅਨ ਪੁਲਿਸ ਆਫੀਸਰਸ ਇੰਜਰ ਹੋਏ। ਇਸੇ ਅਟੈਕ ਕਰਕੇ ਕੈਨੇਡੀਅਨ ਗਵਰਨਮੈਂਟ ਨੇ ਹੁਣ ਰਾਇਲ ਕੈਨੇਡੀਅਨ ਨੇਵੀ ਸ਼ਿਪ, ਜੋ ਕਿ ਇੱਕ ਵਾਰਸ਼ਿਪ ਹੈ, ਉਹਨੂੰ ਭੇਜਣ ਦਾ ਆਰਡਰ ਕੀਤਾ। ਬਟ ਉਸ ਟਾਈਮ ਬ੍ਰਿਟਿਸ਼ ਕੈਨੇਡੀਅਨ ਆਰਮੀ ਵਿੱਚ ਸਿੱਖਾਂ ਦੀ ਗਿਣਤੀ ਕਾਫੀ ਸੀ, ਜਿਹਦੇ ਕਰਕੇ ਇਹ ਨਿਊਜ਼ ਵੀ ਛੇਤੀ ਲੀਕ ਹੋ ਗਈ। ਲੋਕਲ ਪੰਜਾਬੀ ਕੈਨੇਡੀਅਨ ਸੜਕ ਤੇ ਉਤਰ ਆਏ ਐਂਡ ਗਵਰਨਮੈਂਟ ਨੂੰ ਓਪਨਲੀ ਚੈਲੰਜ ਕਰਨਾ ਸ਼ੁਰੂ ਕੀਤਾ। ਉਹਨਾਂ ਨੇ ਕਲੀਅਰ ਕੀਤਾ ਕਿ ਜੇ ਸ਼ਿਪ ਦੇ ਕਿਸੇ ਵੀ ਪੈਸੇਂਜਰ ਨੂੰ ਕੁਝ ਵੀ ਹੋਇਆ ਤਾਂ ਉਹ ਸਾਰੇ ਸ਼ਹਿਰ ਨੂੰ ਅੱਗ ਲਾ ਦੇਣਗੇ। Finally Canadian government and local ਸਿੱਖਾਂ 'ਚ ਇੱਕ ਐਗਰੀਮੈਂਟ ਹੋਇਆ, ਜਿਹਦੇ ਕਰਕੇ ਗਵਰਨਮੈਂਟ ਨੇ ਕੁਝ ਸਿੱਖਾਂ ਨੂੰ ਇਹ ਸ਼ਿਪ ਤੇ ਜਾ ਕੇ ਗੱਲ ਕਰਨ ਲਈ ਅਲਾਉ ਕੀਤਾ। ਉੱਥੇ ਜਾ ਕੇ ਉਹਨਾਂ ਨੇ ਸ਼ਿਪ ਦੇ ਪੈਸੇਂਜਰ ਨੂੰ ਦੱਸਿਆ ਕਿ ਕੈਨੇਡੀਅਨ ਗਵਰਨਮੈਂਟ ਬਿਲਕੁਲ ਵੀ ਰਾਜ਼ੀ ਨਹੀਂ ਹੋਊਗੀ ਉਹਨਾਂ ਨੂੰ ਐਂਟਰੀ ਦੇਣ ਲਈ ਐਂਡ ਉਹਨਾਂ ਤੇ ਅਟੈਕ ਵੀ ਪਲਾਨ ਕਰ ਰਹੀ ਹੈ। ਸਿਚੁਏਸ਼ਨ ਜ਼ਿਆਦਾ ਖਰਾਬ ਨਾ ਹੋਵੇ ਤਾਂ Komagata maru ਨੂੰ ਵਾਪਸ ਇੰਡੀਆ ਲਿਜਾਣ ਦਾ ਪਲਾਨ ਕੀਤਾ ਜਾਵੇ।
ਤਿੰਨ ਸੌ ਛਿਹੱਤਰ ਪੈਸੇਂਜਰਸ ਚੋਂ ਸਿਰਫ ਬਾਈ ਪੈਸੇਂਜਰ ਨੂੰ ਹੀ ਕੈਨੇਡਾ ਐਂਟਰ ਕਰਨ ਦੀ ਪਰਮਿਸ਼ਨ ਮਿਲੀ। ਜੁਲਾਈ ਇੱਕੀ ਉੱਨੀ ਸੌ ਚੌਦਾਂ ਕੈਨੇਡੀਅਨ ਨੇਵੀ ਨੇ Komagata maru ਨੂੰ ਫੋਰਸਫੁਲੀ ਵਾਪਸ ਭੇਜ ਦਿੱਤਾ, ਬਟ ਇੱਥੇ ਵੀ ਬ੍ਰਿਟਿਸ਼ ਕੈਨੇਡੀਅਨ ਗਵਰਨਮੈਂਟ ਦੀ ਹੇਟ ਖਤਮ ਨਹੀਂ ਹੋਈ। ਪਹਿਲਾਂ ਤਾਂ ਸ਼ਿਪ ਨੂੰ ਰਾਸਤੇ 'ਚ ਕਿਸੇ ਵੀ ਹੋਰ ਜਗ੍ਹਾ ਤੇ ਰੁਕਣ ਨਹੀਂ ਦਿੱਤਾ ਗਿਆ। ਰਿਸੋਰਸਿਸ ਐਂਡ ਕੋਲ ਘੱਟ ਹੋਣ ਕਰਕੇ ਸਤਾਈ ਸਤੰਬਰ ਨੂੰ ਗੁਰਦਿੱਤ ਸਿੰਘ ਨੇ ਡਿਸਾਈਡ ਕੀਤਾ ਕਿ ਇਹ ਸ਼ਿਪ ਨੂੰ ਕੈਲਕਟਾ ਦੇ ਬਜਬਜ ਪੋਰਟ ਲੈ ਕੇ ਆਣਗੇ। ਸਿੱਖਾਂ ਦੇ ਇੱਥੇ ਪਹੁੰਚਣ ਤੋਂ ਪਹਿਲਾਂ ਬ੍ਰਿਟਿਸ਼ ਗਵਰਨਮੈਂਟ ਨੇ ਇੱਕ ਆਰਡੀਨੈਂਸ ਪਾਸ ਕੀਤਾ ਸੀ, ਜਿਹਦੇ ਥਰੂ ਬਾਹਰੋਂ ਆਏ ਕਿਸੇ ਵੀ ਬੰਦੇ ਨੂੰ ਬਿਨਾਂ ਕੋਈ ਰੀਜ਼ਨ ਦੇ ਬ੍ਰਿਟਿਸ਼ ਗਵਰਨਮੈਂਟ ਨੈਸ਼ਨਲ ਸੇਫਟੀ ਦੇ ਅੰਡਰ ਅਰੈਸਟ ਕਰ ਸਕਦੀ ਸੀ ਤੇ ਜਦੋਂ ਤੱਕ ਚਾਹੇ ਉਹਨੂੰ ਜੇਲ੍ਹ 'ਚ ਰੱਖ ਸਕਦੀ ਸੀ। ਜਦੋਂ Komagata maru ਕੈਲਕਟਾ ਪੋਰਟ ਤੇ ਵਾਪਸ ਆਇਆ ਤਾਂ ਬ੍ਰਿਟਿਸ਼ ਸਰਕਾਰ ਨੇ ਉਹਨਾਂ ਨੂੰ law breakers and dangerous political criminals ਕਹਿ ਕੇ ਉਹਨਾਂ ਤੇ ਐਲੀਗੇਸ਼ਨ ਲਾਏ ਕਿ ਤੁਸੀਂ ਰਿਵੋਲਟ ਕਰਨ ਲਈ ਬਾਹਰ ਜਾ ਰਹੇ ਸੀ। ਬ੍ਰਿਟਿਸ਼ ਗਵਰਨਮੈਂਟ ਨੇ ਬਾਬਾ ਗੁਰਦਿੱਤ ਸਿੰਘ ਐਂਡ ਬਾਈ ਹੋਰ ਪੈਸੇਂਜਰਸ, ਜਿਨ੍ਹਾਂ ਨੂੰ ਉਹ ਪੋਲੀਟੀਕਲ ਲੀਡਰਸ ਮੰਨਦੇ ਸੀ, ਉਹਨਾਂ ਨੂੰ ਅਰੈਸਟ ਕਰਨ ਲਈ ਪੁਲਿਸ ਭੇਜੀ। ਪੁਲਿਸ ਨੇ ਧੱਕੇ ਨਾਲ ਬਾਕੀ ਸਾਰੇ ਪੈਸੇਂਜਰਸ ਨੂੰ ਇੱਕ ਸਪੈਸ਼ਲ ਟ੍ਰੇਨ 'ਚ ਬਿਠਾ ਕੇ ਪੰਜਾਬ ਭੇਜਣ ਦੀ ਕੋਸ਼ਿਸ਼ ਕੀਤੀ। ਆਲਰੇਡੀ ਅੱਕੇ ਪੈਸੇਂਜਰਸ ਨੇ ਬ੍ਰਿਟਿਸ਼ ਗਵਰਨਮੈਂਟ ਨੂੰ ਅਪੋਜ਼ ਕੀਤਾ। ਸ਼ਿਪ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵੀ ਸੀ ਐਂਡ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਹਿਲਾਂ ਗੁਰਦੁਆਰਾ ਸਾਹਿਬ ਪਹੁੰਚਾਉਣਾ ਚਾਹੁੰਦੇ ਸੀ। ਜਦੋਂ ਧੱਕਾ ਵੱਧ ਗਿਆ, ਬ੍ਰਿਟਿਸ਼ਰਸ ਐਂਡ ਸਿੱਖਾਂ 'ਚ ਲੜਾਈ ਸ਼ੁਰੂ ਹੋ ਗਈ। ਇਹੀ ਲੜਾਈ ਵਿੱਚ ਬਜਬਜ ਪੋਰਟ ਤੇ ਬ੍ਰਿਟਿਸ਼ ਗਵਰਨਮੈਂਟ ਵੱਲੋਂ ਗੋਲੀਆਂ ਚਲਾਈਆਂ ਗਈਆਂ। ਗੋਲੀਬਾਰੀ ਵਿੱਚ ਵੀਹ ਤੋਂ ਵੱਧ ਬੰਦੇ ਸ਼ਹੀਦ ਹੋਏ, ਬਟ ਵਿਟਨੈਸ ਦੇ ਅਕੋਰਡਿੰਗ ਇਹ ਕਾਊਂਟ ਪਚੱਤਰ ਤੋਂ ਵੀ ਵੱਧ ਸੀ। ਸ਼ਹੀਦ ਹੋਏ ਸਿੱਖਾਂ ਦੀ ਬਾਡੀ ਦਾ ਕੋਈ ਸੰਸਕਾਰ ਨਹੀਂ ਹੋਇਆ। ਬ੍ਰਿਟਿਸ਼ਰਸ ਨੇ ਉਹਨਾਂ ਨੂੰ ਇਕੱਠਾ ਕਰਕੇ ਉੱਥੇ ਹੀ ਅੱਗ ਲਾ ਦਿੱਤੀ। ਬਾਕੀ ਪੈਸੇਂਜਰ ਨੂੰ ਜੇਲ੍ਹ ਵਿੱਚ ਪਾ ਦਿੱਤਾ ਗਿਆ। ਇਹ ਕਨਫਲਿਕਟ ਵਿੱਚ ਭਾਈ ਗੁਰਦਿੱਤ ਸਿੰਘ ਜੀ ਐਂਡ ਕੁਝ ਹੋਰ ਸਿੱਖ ਬਚ ਕੇ ਨਿਕਲਣ 'ਚ ਕਾਮਯਾਬ ਹੋ ਗਏ ਤੇ ਇਹ ਤੋਂ ਬਾਅਦ ਭਾਈ ਗੁਰਦਿੱਤ ਸਿੰਘ ਜੀ ਪੰਜਾਬ ਆਏ। ਬਟ ਉੱਨੀ ਸੌ ਬਾਈ ਵਿੱਚ ਮਹਾਤਮਾ ਗਾਂਧੀ ਦੇ ਕਹਿਣ ਤੇ ਗੁਰਦਿੱਤ ਸਿੰਘ ਜੀ ਨੇ ਨਨਕਾਣਾ ਸਾਹਿਬ ਵਿੱਚ ਬ੍ਰਿਟਿਸ਼ ਅਥਾਰਟੀਜ਼ ਨੂੰ ਸਰੈਂਡਰ ਕਰਤਾ। ਮਹਾਤਮਾ ਗਾਂਧੀ ਦਾ ਕਹਿਣਾ ਸੀ ਕਿ ਇੰਡੀਆ ਦੀ ਫਰੀਡਮ ਫਾਈਟ ਵਿੱਚ ਗੁਰਦਿੱਤ ਸਿੰਘ ਦੀ ਇੱਕ ਸਾਇਲੈਂਟ ਇਨਵੋਲਵਮੈਂਟ ਅਸੈਪਟੇਬਲ ਨਹੀਂ ਹੈਗੀ, ਗੁਰਦਿੱਤ ਸਿੰਘ ਨੂੰ ਓਪਨਲੀ ਰਿਬੈਲ ਕਰਨਾ ਚਾਹੀਦਾ, ਜਿਹਦੇ ਕਰਕੇ ਗੁਰਦਿੱਤ ਸਿੰਘ ਦੇ ਸਰੈਂਡਰ ਕਰਨ ਤੋਂ ਬਾਅਦ ਉਹਨਾਂ ਨੂੰ ਪੰਜ ਸਾਲ ਜੇਲ੍ਹ ਕੱਟਣੀ ਪਈ। ਇਹ ਮਾਮਲੇ ਨਾਲ ਜੁੜਿਆ ਇੱਕ ਕੈਨੇਡੀਅਨ ਆਫੀਸਰ ਜੇ ਹਾਕਿੰਸ ਜਦੋਂ ਆਪਣੇ ਆਫਿਸ ਤੋਂ ਬਾਹਰ ਆ ਰਿਹਾ ਸੀ ਤਾਂ ਇੱਕ ਸਿੱਖ ਭਾਈ ਮੇਵਾ ਸਿੰਘ ਨੇ ਹਾਕਿੰਸ ਨੂੰ ਗੋਲੀਆਂ ਮਾਰ ਕੇ ਮਾਰਤਾ। ਇੰਡੀਆ ਦੀ ਆਜ਼ਾਦੀ ਤੋਂ ਬਾਅਦ ਇੱਕ ਜਨਵਰੀ ਉੱਨੀ ਸੌ ਬਵੰਜਾ ਨੂੰ ਜਵਾਹਰ ਲਾਲ ਨਹਿਰੂ ਨੇ ਕੈਲਕਟਾ ਦੇ ਬਜਬਜ ਪੋਰਟ ਤੇ Komagata maru ਦੇ ਸ਼ਹੀਦਾਂ ਲਈ ਮੈਮੋਰੀਅਲ ਬਣਾਇਆ। ਦੋ ਹਜ਼ਾਰ ਚੌਦਾਂ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਕਾਮਾਗਾਟਾ ਦੇ ਇਹੀ ਇਨਸੀਡੈਂਟ ਨੂੰ ਟ੍ਰਿਬਿਊਟ ਦੇਣ ਲਈ ਸਪੈਸ਼ਲ ਪੰਜ ਰੁਪਏ ਐਂਡ ਸੌ ਰੁਪਏ ਦੇ ਸਿੱਕੇ ਇਸ਼ੂ ਕੀਤੇ। ਕਰੰਟਲੀ ਵੈਂਕੂਵਰ ਵਿੱਚ Komagata maru ਸੁਸਾਇਟੀ ਅੱਜ ਵੀ ਐਕਟਿਵ ਹੈ। ਇਹੀ ਸੁਸਾਇਟੀ ਦੇ ਐਫਰਟਸ ਦੇ ਕਾਰਨ ਇੱਕ ਮਈ ਦੋ ਹਜ਼ਾਰ ਚੌਦਾਂ ਨੂੰ Komagata maru incident ਦੇ ਹੰਡਰਡਥ ਐਨੀਵਰਸਰੀ ਵਾਲੇ ਦਿਨ ਕੈਨੇਡਾ ਪੋਸਟ ਨੇ ਸਪੈਸ਼ਲ ਸਟੈਂਪ ਵੀ ਰਿਲੀਜ਼ ਕੀਤੀਆਂ ਸੀ। ਕੈਨੇਡੀਅਨ ਗਵਰਨਮੈਂਟ ਵੱਲੋਂ ਦੋ ਹਜ਼ਾਰ ਚਾਰ ਤੋਂ ਲੈ ਕੇ ਅੱਜ ਤੱਕ ਡਿਫਰੈਂਟ ਓਕੇਜ਼ਨਸ ਤੇ ਇੰਡੀਆ ਨੂੰ ਇਹ ਇਨਸੀਡੈਂਟ ਲਈ ਅਪੋਲੋਜਾਈਜ਼ ਕੀਤਾ ਜਾਂਦਾ ਹੈ।
Today I rise in this House to offer an apology on behalf of the Government of Canada for our role in the Komagata Maru incident.
Komagata Maru ਸਿਰਫ ਇੱਕ ਜਹਾਜ਼ ਨਹੀਂ ਸੀ, ਇਹ ਕਲੋਨੀਅਲ ਇਨਜਸਟਿਸ, ਰੇਸਿਜ਼ਮ ਤੇ ਪੰਜਾਬੀ ਬਰੇਵਰੀ ਦਾ ਸਿੰਬਲ ਬਣ ਗਿਆ ਸੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ and please subscribe this channel for more interesting videos. ਸਤਿ ਸ਼੍ਰੀ ਅਕਾਲ।
ਇਸ ਜਹਾਜ਼ ਦਾ ਸਫ਼ਰ ਖਤਮ ਨਹੀਂ ਹੋਇਆ ਪੁੱਤ, ਹਾਲੇ ਤਾਂ ਸ਼ੁਰੂ ਹੋਇਆ।